A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਆਮ ਪਾਰਟੀ ਦੀ ਜੋ ਸਰਕਾਰ ਹੈ, ਪੰਜਾਬ ਸਰਕਾਰ ਦੇ ਵੱਲੋਂ ਇਹ ਇੱਕ ਮੁਹਿੰਮ ਚਲਾਈ ਗਈ ਹੈ ਜੋ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਹਰ ਮਹਿਕਮੇ ਦੇ ਆਫੀਸਰ ਆਉਂਦੇ ਨੇ ਅਤੇ ਜੋ ਕੋਈ ਪ੍ਰੋਬਲਮਾਂ ਹੁੰਦੀਆਂ ਨੇ, ਭਾਵੇਂ ਆਧਾਰ ਕਾਰਡ ਠੀਕ ਕਰਨਾ ਹੋਵੇ, ਰਾਸ਼ਨ ਕਾਰਡ ਕਰਨਾ ਹੋਵੇ, ਕੋਈ ਬਿਜਲੀ ਦਾ ਹੋਵੇ, ਕੋਈ ਵੀ ਜਨਮ ਸਰਟੀਫਿਕੇਟ ਹੋਵੇ, ਡੈਥ ਸਰਟੀਫਿਕੇਟ ਹੋਵੇ, ਸੋ ਇਹ ਬਣਾਉਣ ਦੇ ਲਈ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾਂਦੇ ਨੇ। ਸੋ ਅੱਜ ਇਹ ਪਿੰਡ ਘਨੌੜਾ ਦੇ ਵਿੱਚ ਜੋ ਕੈਂਪ ਲਗਾਇਆ ਗਿਆ ਹੈ, ਤੁਹਾਨੂੰ ਇਸ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਆਪਾਂ ਜੋ ਇੱਥੇ ਮਹਿਕਮੇ ਆਏ ਹੋਏ ਨੇ ਅਤੇ ਆਮ ਆਦਮੀ ਪਾਰਟੀ ਦੇ ਜੋ ਆਗੂ ਨੇ, ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਅਮਨਦੀਪ ਸਿੰਘ ਜੀ।
ਜੀ, ਸੋ ਕਿਹੜਾ ਡਿਪਾਰਟਮੈਂਟ ਆਪਣਾ?
ਸਾਡਾ Food and Civil Supplies Department ਹੈ ਜੀ।
ਜੀ, ਸੋ ਅੱਜ ਇਹ ਜਿਹੜਾ ਕੈਂਪ ਲੱਗਿਆ, ਇਹਦੇ 'ਚ ਮਤਲਬ ਕਿ ਕਿੰਨੇ ਕੁ ਤੁਹਾਡੇ ਕੋਲ ਆਏ ਆ ਜੋ ਕਰੈਕਸ਼ਨ?
ਸਾਡੇ ਕੋਲ ਕੁੱਲ 10 ਬੰਦੇ ਆਏ ਨੇ, ਕਾਰਡ ਹੋਲਡਰ ਆਏ ਨੇ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਹੋਏ ਸੀ, ਉਹ ਦੁਬਾਰਾ ਉਹਨਾਂ ਨੇ ਆਪਣਾ ਆਪਣਾ ਨਾਮ ਲਿਖਾਇਆ ਇੱਥੇ ਸਾਡੇ ਕੋਲੇ।
ਓਕੇ ਜੀ।
ਹਾਂਜੀ।
ਤੇ ਹੁਣ ਉਹ ਬਣ ਜਾਣਗੇ?
ਹਾਂਜੀ ਹਾਂ, ਸਰਕਾਰ ਵੱਲੋਂ ਹੋ ਗਏ ਆ, ਹਰੀ ਝੰਡੀ ਹੋ ਗਈ ਹੈ ਜੀ। ਤੇ ਹੁਣ ਉਹ ਪ੍ਰੋਸੈਸ ਚੱਲ ਰਿਹਾ। ਅਗਲੇ ਹਫਤੇ 10 ਦਿਨ ਦੇ ਵਿੱਚ ਇਹ ਪਿੰਡ ਦੇ ਕਾਰਡ ਹੋ ਜਾਣਗੇ।
ਸੋ ਮਤਲਬ ਕਿ ਜਿਨ੍ਹਾਂ ਦੇ ਪਹਿਲਾਂ ਬਣੇ ਹੋਏ ਆ, ਉਹ ਦੁਬਾਰਾ ਬਹਾਲ ਹੋ ਜਾਣਗੇ?
ਬਹਾਲ ਹੋ ਰਹੇ ਆ ਜੀ।
ਉਸੇ ਨੰਬਰ ਤੇ ਹੋ ਜਾਣਗੇ?
ਹਾਂਜੀ, ਉਸੇ ਨੰਬਰ ਤੇ ਦੁਬਾਰਾ ਪ੍ਰੋਸੈਸ ਚੱਲ ਰਿਹਾ ਜੀ।
ਓਕੇ।
ਹਾਂਜੀ।
ਧੰਨਵਾਦ।
ਠੀਕ ਹੈ।
ਜੀ, ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਡਾਕਟਰ ਗੀਤਿਕਾ ਜਗਤ।
ਜੀ, ਕਿਹੜਾ ਡਿਪਾਰਟਮੈਂਟ ਆਪਣਾ?
ਜ਼ਿਲ੍ਹਾ ਪਰਿਸ਼ਦ ਡਿਪਾਰਟਮੈਂਟ, ਮੋਹਾਲੀ।
ਸੋ ਉਹ ਅੱਜ ਇੱਥੇ ਮਤਲਬ ਕਿ ਕਿੰਨਾ ਕੁ ਤੁਹਾਡੇ ਕੋਲੇ ਆਇਆ ਜੋ?
ਸਾਡੇ ਕੋਲ ਕਿੰਨੀਆਂ ਟੋਟਲ ਆਈਆਂ ਨੇ?
ਤਿੰਨ ਤਿੰਨ ਚਾਹੀਏ, ਹਾਂ, ਤਿੰਨ ਸਰਟੀਫਿਕੇਟਸ ਬਣਵਾਉਣ ਵਾਸਤੇ ਆਏ।
ਓਕੇ ਜੀ, ਓਕੇ।
ਅਸੀਂ as an medical team for emergency help ਅਸੀਂ ਬੈਠੇ ਹੋਏ ਹਾਂ। ਸਾਡੇ ਐਲਐਚਵੀ ਮੈਡਮ ਨੇ ਤੇ ਅਸੀਂ ਮੈਡੀਕਲ ਹੈਲਪ ਲਈ ਬੈਠੇ ਹੋਏ ਹਾਂ।
ਜੀ।
ਡੈਥ ਤੇ ਬਰਥ ਸਰਟੀਫਿਕੇਟਸ ਦਾ ਏਐਨਐਮ, ਹਾਂ, ਏਐਨਐਮ ਕਰ ਰਹੇ ਨੇ।
Thank you. ਹਾਂਜੀ ਮੈਮ, ਕਿੰਨੇ ਕੁ ਮਤਲਬ ਕਿ ਤੁਹਾਡੇ ਕੋਲ ਆਏ ਹੈ, ਕਰੈਕਸ਼ਨ ਕਰਾਉਣ ਆਏ ਸੀ?
ਨਹੀਂ, ਕਰੈਕਸ਼ਨ ਨਹੀਂ ਸੀਗੇ, ਨਿਊ ਸਰਟੀਫਿਕੇਟ ਸੀਗੇ ਡੈਥ ਦੇ। ਹਾਂਜੀ, 21 ਦਿਨਾਂ ਦੇ ਅੰਦਰ ਅੰਦਰ ਜੋ ਦਰਜ ਹੁੰਦਾ ਨਾਮ।
ਓਕੇ ਜੀ।
ਉਹ ਡੈਥ ਸਰਟੀਫਿਕੇਟ, ਹਾਂਜੀ।
ਠੀਕ ਹੈ।
ਉਹ ਬਣਾਉਂਦੇ ਹਾਂ ਅਸੀਂ।
ਬਰਥ ਦੇ ਵੀ ਆਏ ਆ?
ਨਹੀਂ, ਬਰਥ ਦਾ ਕੋਈ ਨਹੀਂ ਆਇਆ ਜੀ।
ਓਕੇ ਜੀ।
ਹਾਂਜੀ, ਡੈਥ ਦੀ ਆਏ ਆ।
ਡੈਥ ਦੇ ਆਏ ਆ।
ਹਾਂਜੀ।
ਠੀਕ ਹੈ, thank you.
ਠੀਕ ਹੈ ਜੀ।
ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਸੰਜੇ।
ਕਿਹੜਾ ਡਿਪਾਰਟਮੈਂਟ ਆਪਣਾ?
Water supply and sanitation.
ਜੀ।
ਹਾਂਜੀ।
ਸੋ ਅੱਜ ਕੀ ਕੀ ਪ੍ਰੋਬਲਮ ਆਈਆਂ ਤੁਹਾਡੇ ਕੋਲ?
ਸਰ, ਪ੍ਰੋਬਲਮ ਸਾਡੇ ਕੋਲ ਕਿਸੇ ਨੇ ਪਾਣੀ ਦੇ ਬਿੱਲ ਭਰਨੇ ਸੀ, ਕਿਉਂਕਿ ਇਹ ਮਤਲਬ ਹੁਣ ਤਿੰਨ ਚਾਰ ਪਿੰਡਾਂ ਦੀ ਇਕੱਠੀ ਸਕੀਮ ਹੈ, ਤਾਂ ਜਿਹੜੇ ਬਿੱਲ ਭਰੇ ਜਾਂਦੇ ਆ ਉਹ ਜਾਂ ਤਾਂ ਮਤਲਬ ਡੋਰ ਟੂ ਡੋਰ ਭਰੇ ਜਾਂਦੇ ਸੀ ਜਾਂ ਫਿਰ ਨਾਲ ਦੇ ਪਿੰਡ ਜਿੱਥੋਂ ਕਿ ਪਾਣੀ ਆਉਂਦਾ ਹੈ ਉੱਥੇ ਭਰੇ ਜਾਂਦੇ ਸੀਗੇ।
ਜੀ।
ਤਾਂ ਅੱਜ ਅਸੀਂ ਇੱਥੇ ਵੀ ਪਿੰਡ 'ਚ ਆਏ ਹਾਂ ਤਾਂ ਕਿਸੇ ਨੇ ਪਾਣੀ ਦੇ ਬਿੱਲ ਭਰਨੇ ਆ, ਜੇ ਕਿਸੇ ਨੇ ਨੇਮ ਚੇਂਜ ਕਰਨਾ ਹੈ ਆਪਣੇ ਵਾਟਰ ਕਨੈਕਸ਼ਨ ਦੇ ਵਿੱਚ, ਪਹਿਲਾਂ ਕਿਸੇ ਹੋਰ ਦੇ ਨਾਮ 'ਤੇ ਚੱਲ ਰਿਹਾ ਸੀ, ਜਾਂ ਫਿਰ ਕਿਸੇ ਨੇ ਕੋਈ ਨਵਾਂ ਕਨੈਕਸ਼ਨ ਲੈਣਾ ਹੈ, ਜਾਂ ਫਿਰ ਜੇ ਕਿਸੇ ਨੇ ਆਪਣਾ ਕੋਈ ਕਿਸੇ ਦੇ ਘਰ 'ਚ ਟੋਇਲਟ ਬਣਨੀ ਹੈ, ਤਾਂ ਉਹਨਾਂ ਨੇ ਆਪਣਾ ਇੱਥੇ ਨੇਮ ਨੋਟ ਕਰਵਾਇਆ ਹੈ।
ਹਾਂਜੀ। ਓਕੇ। ਜੀ। ਜੀ।
ਫਿਰ ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰ ਲਾਂਗੇ। ਤਾਂ ਜਿਹੜੇ ਕੰਮ ਲਈ ਪਹਿਲਾਂ ਲੋਕਾਂ ਨੂੰ <coughs> ਸਾਡੇ ਦਫ਼ਤਰ ਦੋ ਫੇਸ ਜਾਣਾ ਪੈਂਦਾ ਸੀ, ਉਹ ਅੱਜ ਅਸੀਂ ਇੱਥੇ ਮੌਕੇ 'ਤੇ ਹੀ ਆ ਕੇ ਕੀਤਾ ਹੈ। ਹਾਂਜੀ, ਠੀਕ ਹੈ।
ਹਾਂਜੀ ਸਰ, ਆਪਣਾ ਸ਼ੁਭ ਨਾਮ?
ਯਾਦਵਿੰਦਰ ਸਿੰਘ ਜੀ।
ਜੀ, ਆਪਣਾ ਕਿਹੜਾ ਡਿਪਾਰਟਮੈਂਟ?
ਆਪਣਾ ਜੀ ਰੈਵਨਿਊ ਡਿਪਾਰਟਮੈਂਟ ਹੈ।
ਜੀ।
ਹਾਂਜੀ, ਮੈਂ ਪਟਵਾਰੀ ਹਾਂ ਜੀ।
ਸੋ ਅੱਜ ਤੁਹਾਡੇ ਕੋਲ ਕੀ ਕੀ ਪ੍ਰੋਬਲਮ ਆਈ ਹੈ?
ਇੱਥੇ ਜੀ ਲੋਕਾਂ ਦੇ ਰੈਜ਼ੀਡੈਂਸ ਸਰਟੀਫਿਕੇਟ ਹੋ ਗਏ ਜੀ, ਰਿਹਾਇਸ਼ ਦੇ ਸਰਟੀਫਿਕੇਟ ਤੇ ਆਮਦਨ ਵਗੈਰਾ ਦੇ ਸਰਟੀਫਿਕੇਟ, ਤੇ ਕਈਆਂ ਲੋਕਾਂ ਨੂੰ ਜਾਣਕਾਰੀ ਚਾਹੀਦੀ ਸੀ ਵੀ ਜਿਵੇਂ ਵਿਰਾਸਤ ਦਾ ਇੰਤਕਾਲ ਕਰਾਉਣਾ, ਉਹਦੇ ਲਈ ਕੀ ਕੀ ਡਾਕੂਮੈਂਟ ਲੋੜੀਂਦੇ ਨੇ ਜੀ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਜੀ ਉਹਨਾਂ ਨੂੰ ਤੇ ਉਹਨਾਂ ਦੇ ਸਰਟੀਫਿਕੇਟ ਤਸਦੀਕ ਕੀਤੇ ਗਏ ਜੀ ਸਾਡੇ ਵੱਲੋਂ।
ਜੀ। ਓਕੇ।
ਜੀ sir.
Thank you.
Okay sir, ਧੰਨਵਾਦ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਜੀ, ਆਪਣਾ ਕਿਹੜਾ ਡਿਪਾਰਟਮੈਂਟ?
ਬਿਜਲੀ ਬੋਰਡ ਹੈ ਜੀ ਸਾਡਾ, ਪੀਐਸਪੀਸੀਐਲ ਮਹਿਕਮਾ, ਹਾਂਜੀ।
ਠੀਕ ਹੈ ਜੀ। ਸੋ ਅੱਜ ਪ੍ਰੋਬਲਮ ਆਈਆਂ ਤੁਹਾਡੇ ਕੋਲ?
ਪ੍ਰੋਬਲਮ ਸਰ ਸਾਡੇ ਕੋਲ ਆਈ ਸੀਗੀਆਂ, ਕੁਝ ਬਿੱਲਾਂ ਦੀ ਕੁਐਰੀਆਂ ਸੀਗੀਆਂ ਜਿਹੜੀ ਕਿ ਅਸੀਂ ਉਹਨਾਂ ਦਾ ਨਾਲ ਦੇ ਨਾਲ ਹੀ ਰਿਜ਼ੋਲਵ ਕਰਕੇ ਉਹਨਾਂ ਨੂੰ ਸੈਟੀਸਫਾਈਡ ਕਰਤਾ।
ਜੀ। ਓਕੇ ਜੀ।
ਤੇ ਇੱਕ ਹੋਰ ਆਈ ਹੈ ਸਾਡੇ ਕੋਲ ਫੀਡਰ ਚੇਂਜ ਕਰਨੇ ਦੇ ਬਾਰੇ, ਤਾਂ ਉਹ ਅਸੀਂ ਰਿਕਾਰਡ ਕਰ ਲਈ ਹੈ।
ਓਕੇ।
ਨੋਟ ਕਰਕੇ ਸਾਡੇ ਜੇਈ ਸਾਹਿਬ ਨੂੰ ਅਸੀਂ ਦੱਸਤਾ ਉਹਦੇ ਬਾਰੇ।
ਜੀ।
ਅੱਗੇ ਕਾਰਵਾਈ ਫਿਰ ਦਫ਼ਤਰ ਜਾ ਕੇ ਫਿਰ ਉਹਦੇ ਉੱਪਰ ਕਾਰਵਾਈ ਕਰਾਂਗੇ ਹੁਣ।
ਓਕੇ ਜੀ।
ਹਾਂਜੀ।
ਧੰਨਵਾਦ।
Thank you sir.
ਹਾਂਜੀ ਸਰ, ਅੱਜ ਜੋ ਇਹ ਕੈਂਪ ਲਗਾਇਆ ਗਿਆ ਕਨੌੜਾਂ ਦੇ ਵਿੱਚ, ਇਹ ਕਿਹੜੀਆਂ ਕਿਹੜੀਆਂ ਮਤਲਬ ਕਿ ਪ੍ਰੋਬਲਮ ਦਾ ਕੈਂਪ ਸੀ?
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੋਣਾਂ ਵੇਲੇ ਜੋ ਵਾਅਦੇ ਕਰੇ ਸੀਗੇ, ਗਰੰਟੀਆਂ ਦਿੱਤੀਆਂ ਸੀਗੀਆਂ, ਉਹ ਵਾਅਦੇ ਤੇ ਗਰੰਟੀਆਂ ਸਟੈਪ ਬਾਈ ਸਟੈਪ ਪੂਰੇ ਕਰਦੇ ਜਾ ਰਹੇ ਹੈ। ਇਹ ਜਿਹੜੇ ਕੈਂਪ ਪਿੰਡ ਪਿੰਡ ਲਾ ਰਹੇ ਹੈ, ਇਹ ਅਧੀਨ ਆਉਂਦਾ ਹੈ ਆਪ ਦੀ ਸਰਕਾਰ ਆਪ ਦੇ ਦੁਆਰ। ਉਹਦੇ ਤਹਿਤ ਪਿੰਡਾਂ ਵਿੱਚ ਜੋ ਵੀ ਕਿਸੇ ਦੀ ਪ੍ਰੋਬਲਮ ਹੈ, ਜਿਹਦੇ ਵਿੱਚ 44 ਕੰਮ ਹੈ, ਹਰ ਤਰ੍ਹਾਂ ਦੇ ਸਰਟੀਫਿਕੇਟ ਕਿਸੇ ਦੇ ਪੈਂਡਿੰਗ ਪਏ ਹੈ ਜਾਂ ਕੋਈ ਬਣ ਨਹੀਂ ਰਿਹਾ, ਜਿਵੇਂ ਵਿਆਹ ਦਾ ਸਰਟੀਫਿਕੇਟ ਹੈ, ਮੌਤ ਦਾ ਸਰਟੀਫਿਕੇਟ ਹੈ, ਜਨਮ ਸਰਟੀਫਿਕੇਟ ਹੈ, ਕੋਈ ਜਾਤੀ ਸਰਟੀਫਿਕੇਟ ਹੈ ਔਰ ਕੋਈ ਕੰਢੀ ਏਰੀਆ ਸਰਟੀਫਿਕੇਟ ਹੈ, ਇਹ 44 ਕੰਮ ਹੈ। ਕੋਈ ਜ਼ਮੀਨ ਦੇ ਮਾਮਲੇ ਦਾ ਮਾਲੀਆ ਵਿਭਾਗ ਨਾਲ ਸੰਬੰਧਿਤ ਹੈ, ਕੋਈ ਹੈਲਥ ਮਹਿਕਮੇ ਨਾਲ ਸੰਬੰਧਿਤ ਹੈ, ਕਿਸੇ ਕਿਸਮ ਦਾ ਕੋਈ ਸਰਟੀਫਿਕੇਟ ਹੈ, ਕੋਈ ਨਹੀਂ ਮਿਲ ਰਿਹਾ ਜਾਂ ਪੈਂਡਿੰਗ ਪਏ ਹੈ, ਉਹ ਇੱਥੇ ਮੌਕੇ ਦੀ ਮੌਕੇ ਉਹ ਸਾਰੇ ਜਿਹੜੇ ਬਣਾਏ ਜਾਂਦੇ ਆ। ਦੂਜੀ ਗੱਲ ਹੈ ਵੀ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਮਾਨ ਸਾਹਿਬ ਨੇ ਕਰਿਆ, ਕਿਉਂਕਿ ਦਫ਼ਤਰਾਂ ਦੇ ਵਿੱਚ ਆਮ ਤੌਰ 'ਤੇ ਖੱਜਲ ਖੁਆਰੀ ਜਿਹੜੀ ਹੁੰਦੀ ਸੀਗੀ, ਇੱਕ ਤਾਂ ਉਹਦੀ ਰੋਕਥਾਮ ਹੁੰਦੀ ਹੈ, ਕਿਉਂਕਿ ਦਫ਼ਤਰਾਂ ਵਿੱਚ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਅਫੀਸਰ ਸਾਹਿਬਾਨ ਉਹਨਾਂ ਦੀ ਵੀ ਐਡੀ ਮਤਲਬ ਪਰਵਾਹ ਨਹੀਂ ਸੀ ਕਰਦੇ ਹੈਗੇ, ਕਿਉਂਕਿ ਦਫ਼ਤਰਾਂ ਵਿੱਚ ਏਸੀ ਲੱਗੇ ਵੇ ਹੈ, ਮੌਜਾਂ ਕਰਦੇ ਸੀਗੇ, ਕੰਮ ਕੋਈ ਕਿਸੇ ਦਾ ਕਰਦੇ ਨਹੀਂ ਸੀਗੇ। ਅਤੇ ਅਫੀਸਰ ਸਾਹਿਬਾਨ ਹੁਣ ਵੀ ਮਤਲਬ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਜਨਤਾ ਦੇ ਕੰਮ ਕਰ ਰਹੇ ਹੈ। ਇਹ ਖੱਜਲ ਖੁਆਰੀ ਇਸ ਕਰਕੇ ਬਚ ਰਹੀ ਹੈ ਕਿਉਂਕਿ ਜਿਹੜੇ ਦਫ਼ਤਰਾਂ ਵਿੱਚ ਅਫਸਰ ਬੈਠੇ ਹੈ, ਉਹ ਜਿਹੜੇ ਦਫ਼ਤਰਾਂ 'ਚ ਕੰਮ ਕਰਨੇ ਉਹ ਤਾਂ ਕਰ ਹੀ ਰਹੇ ਹੈ, ਜਿਹੜੇ ਮਤਲਬ ਪਿੰਡਾਂ ਦੀ ਖੱਜਲ ਖੁਆਰੀ, ਲੋਕਾਂ ਦੀ ਖੱਜਲ ਖੁਆਰੀ ਬਚਾਉਣ ਵਾਸਤੇ ਇਹਨਾਂ ਨੇ ਪਿੰਡਾਂ ਵਿੱਚ ਕੈਂਪ ਲਾਤੇ ਕਿ ਜਿਹਦਾ ਕਿਸੇ ਦਾ ਕੰਮ ਕੋਈ ਪੈਂਡਿੰਗ ਪਿਆ ਹੈ, ਸਾਰਾ ਸਿਸਟਮ ਆਪਣਾ ਨਾਲ ਲਿਜਾ ਕੇ ਉੱਥੇ ਉਹਨਾਂ ਦਾ ਸਰਟੀਫਿਕੇਟ ਜੋ ਵੀ ਕੰਮ ਪੈਂਡਿੰਗ ਹੈ ਉਹ ਪੂਰਾ ਕਰਿਆ ਜਾਵੇ। ਅਤੇ ਦੂਜੀ ਗੱਲ ਹੈ, ਇੱਕ ਰਿਸ਼ਵਤਖੋਰੀ ਨੂੰ ਵੀ ਜਿਹੜਾ ਇਹ ਥੰਮ ਪਾ ਰਿਹਾ, ਕਿਉਂਕਿ ਦਫ਼ਤਰਾਂ ਵਿੱਚ ਜਾਓਗੇ ਉੱਥੇ ਅਫਸਰ ਨਹੀਂ ਮਿਲਦਾ ਹੈਗਾ, ਆਪਣੇ ਗੇੜੇ ਲੱਗਣਗੇ, ਅੱਜ ਨਹੀਂ ਕੰਮ ਹੋਇਆ, ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਨਹੀਂ ਪਰਸੋਂ ਨੂੰ, ਅਤੇ ਖੱਜਲ ਖੁਆਰੀ ਦੇ ਬਾਅਦ ਅਗਲਾ ਕਹਿੰਦਾ ਵੀ ਚੱਲ 500 ਰੁਪਇਆ ਦੇ, ਆਪਣਾ ਕੰਮ ਕਰਵਾ ਲਓ। ਸੋ ਇਹ ਰਿਸ਼ਵਤਖੋਰੀ ਵੀ ਬੰਦ ਹੁੰਦੀ ਹੈ, ਕਿਉਂਕਿ ਘਰ ਬੈਠੇ ਹੀ ਸਾਰੇ ਕੰਮ ਹੁੰਦੇ ਹੈ। ਸੋ ਸਰਕਾਰ ਹੈ ਜਿਹੜੀ, ਜਿਵੇਂ ਕਿ ਐਜੂਕੇਸ਼ਨ ਨੂੰ ਲੈ ਕੇ ਜਾਂ ਹੈਲਥ ਸਿਸਟਮ ਨੂੰ ਲੈ ਕੇ, ਸਭ ਤੋਂ ਪਹਿਲਾਂ ਤਾਂ ਇਹਨੇ ਦੋ ਗੱਲਾਂ ਜਿਹੜੀਆਂ ਐਜੂਕੇਸ਼ਨ ਅਤੇ ਹੈਲਥ ਸਿਸਟਮ ਨੂੰ ਇਹਨਾਂ ਨੇ ਮਤਲਬ ਸਹੀ ਤਰੀਕੇ ਨਾਲ ਜਿਹੜਾ ਚਲਾਉਣ ਦਾ ਸਿਸਟਮ ਸੀਗਾ, ਉਹਨੂੰ ਸਹੀ ਤਰੀਕੇ ਨਾਲ ਚਲਾਉਣਾ ਮਤਲਬ ਸ਼ੁਰੂ ਕਰਿਆ ਸੀਗਾ, ਜੋ ਕਿ ਹੁਣ ਮਤਲਬ ਬੁਲੰਦੀਆਂ ਨੂੰ ਛੂਹ ਰਿਹਾ ਹੈ। ਸਾਡਾ ਕੁਰਾਲੀ ਦਾ ਹਸਪਤਾਲ ਹੈ ਜਿਹੜਾ, ਜਿੱਥੇ ਇਹਨਾਂ ਸਰਕਾਰ ਆਉਣ ਤੋਂ ਪਹਿਲਾਂ ਧਰਨੇ ਲੱਗਦੇ ਹੁੰਦੇ ਸੀ, ਕੋਈ ਡਾਕਟਰ ਨਹੀਂ ਸੀ ਹੁੰਦਾ ਹੈਗਾ। ਅੱਜ ਤੁਸੀਂ ਮੰਨੋਗੇ ਨਹੀਂ, 11 ਡਾਕਟਰ ਅੱਜ ਮੌਜੂਦ ਉੱਥੇ ਹੈਗੇ ਹੈ। ਗੋਡਿਆਂ ਦੇ ਸਫਲ ਆਪਰੇਸ਼ਨ ਹੋ ਰਹੇ ਆ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੋ ਰਿਹਾ ਔਰ ਦਵਾਈ ਵੀ ਹਸਪਤਾਲ ਤੋਂ ਹੀ ਮਿਲਦੀ ਹੈ। ਦੂਜੀ ਗੱਲ ਹੈ ਐਜੂਕੇਸ਼ਨ। ਐਜੂਕੇਸ਼ਨ ਸਿਸਟਮ ਨੂੰ ਲੈ ਕੇ ਦੇਖ ਲਓ, ਸਕੂਲ ਪੱਧਰ 'ਤੇ ਪ੍ਰਾਇਮਰੀ ਸਕੂਲ ਤੋਂ ਲੈ ਕੇ ਮਿਡਲ ਸਕੂਲ, ਮਿਡਲ ਸਕੂਲ ਤੋਂ ਲੈ ਕੇ ਹਾਈ ਸਕੂਲ 'ਤੇ ਇਹ ਵੀ ਸਕੂਲ ਹੈ ਜਿਹੜੇ ਜਿੱਥੇ ਜ਼ਰੂਰਤ ਹੈ ਉੱਥੇ ਅਪਗ੍ਰੇਡ ਹੋ ਰਹੇ ਹੈ। ਜਿੱਥੇ ਕੋਈ ਬੱਚੇ ਜ਼ਿਆਦੇ ਹੈ ਉੱਥੇ ਮਤਲਬ 10ਵੀਂ ਤੋਂ 12ਵੀਂ ਤੱਕ ਹੋ ਰਹੇ ਹੈ। ਇਹਨੂੰ ਲੈ ਕੇ ਅੱਛਾ ਅੰਦਰ ਜਿਹੜਾ ਸਕੂਲ ਦੇ ਵਿੱਚ ਜਿਹੜਾ ਸਿਸਟਮ ਹੈ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਉਣ ਦਾ ਜਿਹੜਾ ਇਹ ਯਤਨ ਕਰ ਰਹੇ ਹੈ ਅਤੇ ਨਾਲ ਦੀ ਨਾਲ ਜਿਹੜੀਆਂ ਗਰੰਟੀਆਂ ਉਹ ਵੀ ਸਾਰੀਆਂ ਪੂਰੀਆਂ ਕਰ ਰਹੇ ਹੈ। ਸੋ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਜਿਹੜਾ ਸਿਸਟਮ ਹੈ, ਅੱਜ ਦੇ ਲੋਕ ਹੈ ਜਿਹੜੇ, ਉਹ ਕਹਿ ਰਹੇ ਆ ਵੀ ਵਾਕਈ ਇਹ ਇਸ ਤਰ੍ਹਾਂ ਦੀ ਸਰਕਾਰ ਸਾਨੂੰ ਚਾਹੀਦੀ ਸੀਗੀ, ਜੋ ਅਸੀਂ ਬਦਲਾਅ ਚਾਹੀਦਾ ਸੀਗਾ ਉਹ ਸਾਨੂੰ ਮਿਲ ਰਿਹਾ। ਸੋ ਹਰ ਤਰ੍ਹਾਂ ਦੀ ਸਹੂਲਤ ਸਾਨੂੰ ਜਿਹੜੀ ਉਹ ਮਿਲ ਰਹੀ ਹੈ।
ਜੀ, ਇਹ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਇਹਦੀ ਜਾਣਕਾਰੀ ਪਹਿਲਾਂ ਦਿੱਤੀ ਜਾਂਦੀ ਹੈ?
ਹਾਂਜੀ, ਇਹਦੀ ਜਾਣਕਾਰੀ ਵਰਕਰ ਸਾਹਿਬਾਨ ਹੈ ਜਿਹੜੇ, ਜਿਵੇਂ ਕਿ ਪਿੰਡ ਦਾ ਸੈਕਟਰੀ ਲਾਇਆ ਵਾ ਸਰਕਾਰ ਵਿੱਚ ਹੈ ਜਿਹੜੇ, ਮਤਲਬ ਵਰਕਰ ਸਾਹਿਬਾਨ ਹੈ, ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਹੋਈਆਂ, ਉਹ ਸੈਕਟਰੀ ਨੂੰ ਦਿੱਤੀ ਜਾਂਦੀ। ਸੈਕਟਰੀ ਫਿਰ ਪਿੰਡ ਵਿੱਚ ਅਨਾਉਂਸ ਕਰਾਉਂਦਾ। ਅਨਾਉਂਸ ਇੱਕ ਦੋ ਦਿਨ ਪਹਿਲਾਂ ਹੀ ਅਨਾਉਂਸ ਕਰਾਈ ਜਾਂਦੀ ਹੈ ਤਾਂ ਕਿ ਕੋਈ ਮੌਕੇ ਪਰ ਕਈ ਵਾਰ ਬੰਦਾ ਨਹੀਂ ਹੁੰਦਾ ਹੈਗਾ। 2 ਦਿਨ ਪਹਿਲਾਂ ਅਨਾਉਂਸ ਕਰਾ ਕੇ ਫਿਰ ਉਹ ਤਰੀਕ ਦਿੱਤੀ ਹੁੰਦੀ ਵੀ ਇਹ ਤਰੀਕ ਨੂੰ ਇੱਥੇ ਇਹ ਸਿਸਟਮ ਸਾਰਾ ਆਉਣਾ ਅਤੇ ਆਪਣਾ ਜਿਹੜਾ ਕੋਈ ਕੰਮ ਕਿਸੇ ਦਾ ਪੈਂਡਿੰਗ ਹੈ, ਉਹ ਆਪਣਾ ਕੰਮ ਕਰਾ ਸਕਦਾ ਹੈ।
ਜੀ, ਧੰਨਵਾਦ।
Thank you.
Aam party ਦੀ ਸਰਕਾਰ ਦੇ ਵੱਲੋਂ ਬਹੁਤ ਵੱਡਾ ਉਪਰਾਲਾ, ਇੱਕ ਵਧੀਆ ਉਪਰਾਲਾ ਵੀ ਹੈ ਵੀ ਘਰ ਘਰ ਦੇ ਵਿੱਚ ਜਾ ਕੇ ਇੱਕ ਚੀਜ਼ ਨੂੰ ਠੀਕ ਕਰਨਾ ਦਫ਼ਤਰਾਂ ਦੇ ਧੱਕੇ ਖਾਣ ਨਾਲੋਂ। ਸੋ ਕੀ ਕਹਿਣਾ ਤੁਹਾਡਾ?
ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦੀ ਅਗਵਾਈ 'ਚ ਇਹ ਮੁਹਿੰਮ ਚਲਾਈ ਗਈ ਹੈ, ਸਰਕਾਰ ਆਪਕੇ ਦੁਆਰ, ਇਹ ਤੋਂ ਦੋ ਚੀਜ਼ਾਂ ਤਾਂ ਸਪਸ਼ਟ ਹੈ ਕਿ ਸਰਕਾਰ ਆਮ ਪਬਲਿਕ ਡੀਲਿੰਗ ਨੂੰ ਲੈ ਕੇ ਬਹੁਤ ਹੀ ਸੀਰੀਅਸ ਹੈ, ਕਿਉਂਕਿ ਜਦ ਆਮ ਪਾਰਟੀ ਦੀ ਸਰਕਾਰ ਹੈ ਤਾਂ ਆਮ ਬੰਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਔਰ ਉਸੇ ਮੁਹਿੰਮ ਦੇ ਤਹਿਤ ਦੇਖੋ ਤੁਸੀਂ ਇੱਥੇ ਇਤਨੇ ਅਫਸਰ ਸਾਹਿਬਾਨ ਜਿਹੜੇ ਪਿੰਡ ਤੋਂ ਲੋਕ ਜਾ ਕੇ ਦਫ਼ਤਰਾਂ 'ਚ ਗੇੜੇ ਮਾਰ ਮਾਰ ਕੇ ਕੰਮ ਕਰਾਉਣ ਪਿੱਛੇ ਜਾਂਦੇ ਥੇ, ਅੱਜ ਉਹ ਤੁਹਾਡੇ ਘਰ ਦੇ ਅੰਦਰ ਮੌਜੂਦ ਹੈ, ਤੁਹਾਡੇ ਪਿੰਡ ਦੇ ਅੰਦਰ ਮੌਜੂਦ ਹੈ ਔਰ ਤੁਸੀਂ ਘਰ ਤੋਂ ਨਿਕਲੋ ਬਾਹਰ ਔਰ ਇੱਥੇ ਆ ਕੇ ਆਪਣੇ ਕੰਮ ਕਰਾਓ ਔਨ the spot. ਇਸ ਤੋਂ ਅੱਛਾ ਉਪਰਾਲਾ ਮੈਂ ਕਹਿੰਦਾ ਹੋਰ ਕਿਆ ਗਿਫਟ ਹੋ ਸਕਦਾ ਸਰਕਾਰ ਵੱਲੋਂ। ਔਰ ਇਹਦੇ 'ਚ ਇੱਕ ਹੋਰ ਚੀਜ਼ ਜਿਹੜੀ ਸਰਪੰਚ ਸਾਹਿਬ ਨੇ ਪਹਿਲਾਂ ਕਹੀ ਹੈ ਕਿ ਰਿਸ਼ਵਤਖੋਰੀ ਨੂੰ ਲਗਾਮ ਲੱਗੇਗੀ। ਰਿਸ਼ਵਤਖੋਰੀ ਨੂੰ ਜਦ ਆਪਾਂ ਪਹਿਲਾਂ ਹੀ ਬੜ੍ਹਾਵਾ ਦੇ ਕੇ ਚੱਲ ਰਹੇ ਹਾਂ, ਆਉਣ ਤੋਂ ਪਹਿਲੇ ਸਰਕਾਰਾਂ ਵੀ ਅਫਸਰ ਮੌਕੇ 'ਤੇ ਨਹੀਂ ਮਿਲਿਆ, ਖੱਜਲ ਖੁਆਰੀ ਤੋਂ ਬਚਣ ਕਰਕੇ ਬੰਦੇ ਨੇ ਰਿਸ਼ਵਤ ਦਿੱਤੀ ਬਈ ਕੰਮ ਤਾਂ ਕਰਾਉਣਾ ਹੈ, ਤਾਂ ਉਸ ਚੀਜ਼ ਨੂੰ ਮਤਲਬ ਇੱਕ ਬੜੀ ਲਗਾਮ ਕਸੀ ਗਈ ਹੈ ਕਿ ਔਨ the spot ਤੁਹਾਡਾ ਕੰਮ ਵੀ ਹੋ ਰਿਹਾ ਔਰ ਸਰਕਾਰ ਦੀ ਨਿਗਰਾਨੀ 'ਚ ਕੰਮ ਹੋ ਰਿਹਾ, ਸਾਰੇ ਅਫਸਰ ਸਾਹਿਬਾਨ ਦੀ ਨਿਗਰਾਨੀ 'ਚ ਕੰਮ ਹੋ ਰਿਹਾ। ਇਹ ਬਹੁਤ ਅੱਛੀ ਪਹਿਲ ਹੈ ਸਰਕਾਰ ਵੱਲੋਂ।
Thank you. Navdeep Saini ji, ਸੋ ਕੀ ਕਹਿਣਾ ਤੁਹਾਡਾ? ਇਹ ਬਹੁਤ ਵੱਡਾ ਉਪਰਾਲਾ, ਤੁਸੀਂ ਸੇਵਾ ਵੀ ਬਹੁਤ ਕਰ ਰਹੇ ਹੋ ਆਮ ਪਾਰਟੀ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਇੱਥੇ ਆਉਣ 'ਤੇ, ਅਤੇ ਜੋ ਲੋਕਾਂ ਦੀਆਂ ਸਮੱਸਿਆ ਅੱਜ ਇਸ ਪਿੰਡ ਦੇ ਵਿੱਚ ਆਈਆਂ। ਅਸੀਂ ਅੱਜ ਪਿੰਡ ਕਨੌੜਾਂ ਦੇ ਵਿੱਚ ਸਾਡਾ ਇਹ ਪੰਜਾਬ ਸਰਕਾਰ ਦਾ ਉਪਰਾਲਾ ਸੀਗਾ ਸਰਕਾਰ ਤੁਹਾਡੇ ਦੁਆਰ, ਅਤੇ ਉਸ ਦੇ ਤਹਿਤ ਅੱਜ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਆਏ ਆ ਅਤੇ ਆਪਣਾ ਆਪਣਾ ਕੰਮ ਕਰਵਾ ਕੇ ਗਏ ਆ, ਮੌਕੇ 'ਤੇ ਉਹਨਾਂ ਦੇ ਕੰਮ ਹੋਏ ਆ। ਇਹ ਕੈਂਪ 2 ਘੰਟੇ ਦਾ ਸੀਗਾ, 12 ਤੋਂ 2 ਦਾ, ਅਤੇ ਜਿਸ ਦੀ ਜਾਣਕਾਰੀ ਪਿੰਡ ਨੂੰ ਪਹਿਲਾਂ ਹੀ ਦੇ ਦਿੱਤੀ ਸੀਗੀ। ਪਿੰਡ ਦੇ ਸਾਡੇ ਜਿਹੜੇ ਵਲੰਟੀਅਰ ਆ, ਸਰਪੰਚ ਸਾਹਿਬ ਆ, ਬਾਕੀ ਹੋਰ ਟੀਮਾਂ ਹੈਗੀਆਂ, ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਸੀਗੀ ਅਤੇ ਪਿੰਡ ਦੇ ਲੋਕ ਇੱਥੇ ਕੰਮ ਕਰਵਾਉਣ ਦੇ ਲਈ ਆਏ ਵੀ ਆ। ਅਤੇ ਇੱਥੇ PWD ਸਾਂਝ ਕੇਂਦਰ ਤੋਂ ਅਤੇ ਫੂਡ ਸਪਲਾਈ ਤੋਂ ਡਾਕਟਰ ਸਾਹਿਬਾਨ ਅਤੇ ਜਲ ਸਪਲਾਈ ਸੀਵਰੇਜ ਬੋਰਡ ਤੋਂ, ਆਪਣਾ BDPO ਸਾਹਿਬ ਅਤੇ ਆਪਣਾ ਬਿਜਲੀ ਮਹਿਕਮੇ ਤੋਂ ਅਗਰ ਕਿਸੇ ਨੇ ਪੈਨਸ਼ਨ ਲਗਵਾਉਣੀ ਆ, ਅਗਰ ਲੇਬਰ ਕਾਰਡ ਬਣਵਾਉਣਾ ਹੈ, ਬਹੁਤ ਸਾਰੀਆਂ ਸਕੀਮਾਂ ਸੀਗੀਆਂ ਅੱਜ ਇਸ ਕੈਂਪ ਦੇ ਵਿੱਚ ਅਤੇ ਲੋਕਾਂ ਨੇ ਲਾਭ ਉਠਾਇਆ। ਅਤੇ ਹਰ ਕੰਮ ਮੌਕੇ 'ਤੇ ਹੀ ਹੁੰਦਾ ਹੈ, ਕਿਉਂਕਿ ਤਕਰੀਬਨ ਹਰ ਇੱਕ ਮਹਿਕਮਾ, ਸਾਂਝ ਕੇਂਦਰ ਤੋਂ ਸਟਾਰਟ ਹੋ ਕੇ DDR ਕੱਟਣੀ ਕਿਸੇ ਦੀ, ਉਹ ਵੀ ਇੱਥੇ ਕੱਟ ਹੋ ਗਈ ਜੀ। ਅਤੇ ਸਾਂਝ ਕੇਂਦਰ ਦਾ ਕੰਮ ਆ, ਸੁਵਿਧਾ ਕੇਂਦਰ ਦਾ ਕੰਮ ਆ, ਫਾਰਮ ਚਾਹੀਦਾ ਕਿਸੇ ਨੂੰ, ਲੇਬਰ ਕਾਰਡ ਬਣਵਾਉਣਾ ਹੈ, labour card form labour camp ਜੋ ਸਾਡੀ ਟੀਮ ਆਈ ਹੋਈ ਸੀਗੀ ਉਹਨਾਂ ਨੇ ਭਰੇ ਅਤੇ ਉਹ ਜਮ੍ਹਾਂ ਕਰਵਾਉਣੀ ਸੀਗੀ, ਉਹ ਨਾਲ ਹੀ ਇੱਕ ਕੈਂਪ ਨਾਲ ਹੀ ਟੀਮ ਬੈਠੀ ਸੀਗੀ ਸੁਵਿਧਾ ਕੇਂਦਰ ਦੀ, ਉੱਥੇ ਜਮ੍ਹਾਂ ਹੋ ਗਏ। ਅਤੇ ਮਤਲਬ ਇਹਦਾ ਇਹ ਫਾਇਦਾ ਹੈ ਵੀ ਖੱਜਲ ਖੁਆਰੀ ਘੱਟ ਗਈ, ਵੀ ਅੱਜ ਹੀ ਇੱਕ ਦਫ਼ਤਰ ਦੇ ਵਿੱਚ ਗਿਆ ਬੰਦਾ ਦਿਹਾੜੀ ਛੱਡ ਕੇ, ਉੱਥੇ ਲਾਈਨਾਂ ਦੇ ਵਿੱਚ ਖੜ੍ਹਾ ਏ, ਅਤੇ ਕੱਲ੍ਹ ਨੂੰ ਫਿਰ ਦਿਹਾੜੀ ਤੋੜੂੰਗਾ ਆਪਣੀ, ਫਿਰ ਕੱਲ੍ਹ ਨੂੰ ਦੂਜੇ ਦਫ਼ਤਰ ਦੇ ਵਿੱਚ ਜਾਏਗਾ। ਸੋ ਅੱਜ ਇਹ ਮੁਹਿੰਮ ਆ ਜਿਹੜੀ, ਸਾਰੇ ਅਫਸਰ ਸਾਹਿਬਾਨ, ਸਾਰੇ ਮਹਿਕਮੇ ਇੱਥੇ ਹੀ ਸੀਗੇ ਅਤੇ ਜਿਹੜੇ ਕੰਮ ਨਹੀਂ ਹੋਏ ਉਹ ਸਾਡੇ ਕੋਲ ਵੀ ਨੋਟ ਨੇ ਅਤੇ ਅਫਸਰ ਸਾਹਿਬਾਨਾਂ ਕੋਲ ਵੀ ਨੋਟ ਨੇ। ਉਹ ਨਾਲ ਦੀ ਨਾਲ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਜਾ ਕੇ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ।
ਇਹ ਕੈਂਪ ਕਿੱਥੇ ਕਿੱਥੇ ਤੇ ਕਦੋਂ ਕਦੋਂ ਲਗਾਏ ਜਾਣਗੇ?
ਇਹ ਬੇਸਿਕਲੀ ਪੂਰੇ ਪੰਜਾਬ ਦੇ ਵਿੱਚ ਹੀ ਸਰਕਾਰ ਤੁਹਾਡੇ ਦੁਆਰ ਤਹਿਤ ਸਕੀਮ ਦੇ ਵਿੱਚ ਕੁੱਲ 468 ਕੈਂਪ ਰੋਜ਼ ਲੱਗਣਗੇ ਅਤੇ ਸਾਡੇ ਖਰੜ ਹਲਕੇ ਦੇ ਵਿੱਚ ਚਾਰ ਕੈਂਪ ਡੇਲੀ ਲੱਗ ਰਹੇ ਆ, ਅਤੇ ਜਿਨ੍ਹਾਂ ਵਿੱਚੋਂ ਅੱਜ ਕਨੌੜਾ ਸੀਗਾ ਅਤੇ ਇੱਕ ਸਿੰਘਪੁਰਾ ਏ ਅਤੇ ਬਾਕੀ ਦੂਜੇ ਬਲੋਕ ਦੇ ਵਿੱਚ ਇਹ ਸਾਡੇ ਬਲੋਕ ਆ ਜਿਹੜਾ, ਉਹਦੇ ਵਿੱਚ ਦੋ ਕੈਂਪ ਸੀਗੇ ਅੱਜ।
ਜੀ, ਧੰਨਵਾਦ।
ਧੰਨਵਾਦ ਜੀ।